ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਕੱਢਣ ਦੇ ਹਾਂ ਸਰੋਂ, ਤੇ ਵੇਖਦੇ ਹਾਂ ਕੀ ਝਾੜ ਨਿਕਲੇਗਾ ਇਸ ਵਾਰ। ਸਰੋਂ ਤੇ ਵਧੀਆ ਲੱਗ ਰਹੀ ਹੈ ਵੇਖਣ ਨੂੰ, ਤੇ ਲੇਬਰ ਵੀਰੇ ਨਾਲ ਆਈਏ, ਨਹੀਂ ਤੇ ਮੈਂ ਵੀ ਵੀਡੀਓ ਛੱਡ ਕੇ ਇਹਨਾਂ ਦੇ ਨਾਲ ਲੱਗਾ ਹੁੰਦਾ, ਜਾਂ ਅਸੀਂ ਲੱਗੇ ਹੁੰਦੇ ਡੈਡੀ ਤੇ ਮੈਂ। ਤੇ ਆਹ ਜਿਹੜਾ ਇੱਧਰ ਏ ਘੱਗਰ ਦਰਿਆ, ਜਿੱਥੇ ਆਪਾਂ ਵੀਡੀਓ ਪਾਉਂਦੇ ਰਹੇ ਸਾਂ। ਪਿਛਲੇ ਸਾਲ ਬਹੁਤ ਪਾਣੀ ਆਇਆ, ਪਰ ਆਉਂਦਾ ਹਰ ਵਾਰੀ ਗਰਮੀਆਂ 'ਚ ਜਦੋਂ ਝੋਨੇ ਦਾ ਟਾਈਮ ਹੁੰਦਾ। ਉਹ ਸਾਹਮਣੇ ਬੰਦਾ ਕਿਹੜਾ ਆਉਂਦਾ, ਲੱਗਦਾ ਇਹਨੂੰ ਹੜੰਬੇ ਦਾ ਪਤਾ ਲੱਗ ਗਿਆ, ਕਹਿੰਦਾ ਹੁਣ ਮੈਂ ਵੀ ਚਲੋ ਸਰੋਂ ਕਢਾ ਲਾਂਗਾ। ਚਲੋ ਆਉਣ ਦਿਓ, ਹੁਣ ਤੇ ਪਾਣੀ ਇੱਕ ਵਾਰੀ ਇੱਥੇ ਘੱਟ ਏ। ਚਲੋ ਆਪਾਂ ਹੜੰਬੇ ਵੱਲ ਹੀ ਚੱਲਦੇ ਹਾਂ, ਅਸ਼ ਕਰੀਏ ਆਪਣਾ। ਤੇ ਚਲੋ ਮੌਸਮ ਠੀਕ ਹੈ, ਹੈ ਤੇ ਗਰਮੀ ਹੈ, ਪਰ ਅੱਜ ਬੱਦਲ ਤੇ ਹਵਾਵਾਂ ਨੇ। ਕੱਲ੍ਹ ਮੌਸਮ ਕਾਫੀ ਖਰਾਬ ਹੋ ਗਿਆ ਸੀ ਤੇ ਮੌਸਮ ਸਹੀ ਰਹੇ। ਲੋਕਾਂ ਨੇ ਸਰੋਂ ਕਣਕ ਵੱਢਣ ਵਾਲੀਆਂ ਥੋੜ੍ਹੀਆਂ ਗਿੱਲੀਆਂ ਨੇ ਕਣਕਾਂ, ਤੇ ਸਰੋਂ ਦਾ ਚਲੋ ਟਾਈਮ ਹੈ, ਸਰੋਂ ਲੋਕਾਂ ਨੇ ਵੱਢ ਲਈ, ਹੜੰਬਿਆਂ ਤੋਂ ਕਢਾਉਂਦੇ ਆ। ਆ ਵੀਰ ਨਾਲੇ ਚਾਹ ਪੀਂਦੇ ਆ ਤੇ ਨਾਲੇ ਵੇਖਣ ਦੇ ਸਰੋਂ ਸਹੀ ਚੱਲ ਰਿਹਾ ਹੜੰਬਾ, ਸਰੋਂ ਵਧੀਆ ਦਾਣੇ ਨਿਕਲ ਰਹੇ ਨੇ। ਹੁਣ ਚਲੋ ਟਰਾਲੀ ਵੱਲ ਵੇਖਦੇ ਹਾਂ, ਟਰਾਲੀ 'ਚ ਕੀ ਰੌਣਕ ਹੈ, ਬਣ ਹੀ ਗਈ ਗੱਲ। ਬਾਕੀ ਤੱਪੜ ਤੁੱਪੜ ਨਾਲ ਲਿਆਏ ਆ। ਇੱਧਰੋਂ ਆ ਗਏ ਨੇ ਭਾਜੀ ਗੁਰਦੀਪ ਸਿੰਘ, ਤੇ ਇੱਧਰ ਬਜ਼ੁਰਗ ਸਲਾਹਾਂ ਲੱਗੇ ਨੇ, ਮੇਰੀ ਪਿਛਲੀ ਵਾਰ ਇੰਨੀ ਨਿਕਲੀ ਸੀ ਕਣਕ, ਮੇਰੀ ਐਤਕੀ ਇੰਨੀ ਨਿਕਲ ਜਾਣੀ ਹੈ, ਐਤਕੀ ਐਵੇਂ ਆ, ਫਲਾਣਾ ਢਿੰਗੜਾ। ਚਲੋ ਕਰਨ ਦੇ ਨੇ ਸਲਾਹਾਂ। ਇੱਧਰ ਵੀ ਜੋਰਾਂ ਸ਼ੋਰਾਂ ਨਾਲ ਲੱਗੇ ਹੋਏ ਨੇ, ਤੇ ਆਂਦਾ ਭਰਾਵਾ ਮੇਰੀ ਐਤਕੀ ਜ਼ਿਆਦਾ ਨਿਕਲਣੀ ਆ ਕਣਕ, ਬਹੁਤ ਵਧੀਆ ਈ। ਤੇ ਹੁਣ ਆ ਗੱਲਾਂ ਗੁੱਲਾਂ ਮਾਰ ਕੇ ਤੇ ਇੱਥੇ ਬਹਿ ਗਏ ਨੇ ਟਰੈਕਟਰ ਤੇ ਚਾਹ ਪੀਣ।